ਤਾਂ ਲੈ ਵੀ ਮਿੱਤਰੋ, ਜੇ ਕਿਤੇ ਹੁਣ ਤੁਹਾਨੂੰ ਅਨਨੋਨ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਤੁਹਾਨੂੰ ਟਰੂ ਕਾਲਰ ਦੇ ਵਿੱਚ ਚੈੱਕ ਕਰਨ ਦੀ ਲੋੜ ਨਹੀਂ ਪੈਣੀ ਵੀ ਆਖਰ ਇਹ ਨੰਬਰ ਹੈ ਕਿਸ ਦਾ ਤੇ ਕੀ ਨਾਮ ਹੈ ਜਿਹੜਾ ਟਰੂ ਕਾਲਰ ਦੇ ਵਿੱਚ ਸ਼ੋਅ ਕਰਦਾ ਹੈ। ਹੁਣ ਤੁਸੀਂ ਟਰੂ ਕਾਲਰ ਨੂੰ ਟਾਟਾ ਬਾਏ ਬਾਏ ਕਰ ਦਿਓ ਆਪਣੇ ਮੋਬਾਈਲ ਫੋਨ ਦੇ ਵਿੱਚੋਂ, ਕਿਉਂਕਿ ਟਰਾਈ ਕੰਪਨੀ ਨੇ ਕੁਝ ਕੁ ਮਹੀਨੇ ਪਹਿਲਾਂ ਸਾਰੀਆਂ ਟੈਲੀਕਾਮ ਕੰਪਨੀਆਂ ਨੂੰ ਇਹ ਨਿਰਦੇਸ਼ ਜਾਰੀ ਕੀਤੇ ਸੀ ਕਿ ਜਿਹੜੇ ਵੀ ਹੁਣ ਨੰਬਰ ਨੇ ਅਤੇ ਜਿਹੜੇ ਪ੍ਰੂਫ ਤੇ ਉਹ ਨੰਬਰ ਲਿਆ, ਇਹ ਸਾਰੇ ਮੋਬਾਈਲਾਂ ਦੇ ਵਿੱਚ ਨੀਤੀ ਹੈ ਜਿਹੜੀ ਲਾਗੂ ਕਰ ਦਿਓ ਕਿ ਕੋਈ ਵੀ ਨੰਬਰ ਤੋਂ ਆਪਾਂ ਨੂੰ ਅਨਨੋਨ ਤੋਂ ਮੰਨ ਲਓ ਕਾਲ ਆ ਗਈ ਤਾਂ ਉਹਦਾ ਉਹੀ ਨੇਮ ਸ਼ੋਅ ਹੋਊਗਾ ਤੁਹਾਡੇ ਮੋਬਾਈਲ ਦੀ ਸਕਰੀਨ ਤੇ ਜਿਹੜਾ ਪ੍ਰੂਫ ਦੇ ਕੇ ਉਹਨੇ ਉਹ ਨੰਬਰ ਲਿਆ। ਮੰਨ ਲਓ ਤੁਸੀਂ ਆਪਣਾ ਕੋਈ ਮੋਬਾਈਲ ਨੰਬਰ ਲਿਆ, ਆਧਾਰ ਕਾਰਡ ਹੀ ਚੱਲਦਾ ਹੈ ਫਿਲਹਾਲ ਤਾਂ, ਜਾਂ ਕੋਈ ਪੁਰਾਣੇ ਨੰਬਰ ਨੇ ਪਹਿਲਾਂ, ਹੋਰ ਆਈਡੀ ਪ੍ਰੂਫ ਤੇ ਮਿਲ ਜਾਂਦੇ ਨੇ, ਜਿਵੇਂ ਸ਼ਨਾਖਤੀ ਕਾਰਡ ਹੋ ਜਾਂਦਾ, ਤਾਂ ਇਸ ਤਰ੍ਹਾਂ ਮਿਲੇ ਹੋਏ ਨੇ। ਜੋ ਉਸ ਪ੍ਰੂਫ ਤੇ ਨਾਂ ਹੋਊਗਾ ਉਹ ਨਾਮ ਹੀ ਤੁਹਾਨੂੰ ਤੁਹਾਡੇ ਮੋਬਾਈਲ ਦੀ ਸਕਰੀਨ ਤੇ ਨਜ਼ਰ ਆਊ। ਨੋਟ ਕਰ ਲਿਓ, ਜੀਓ ਨੇ ਇਹ ਨੀਤੀ ਲਾਗੂ ਕਰਤੀ। ਇਸ ਨੂੰ ਨਾਮ ਦਿੱਤਾ ਹੈ CNAP, ਮਤਲਬ ਕਾਲਰ ਨੇਮ ਪ੍ਰੈਜੈਂਟੇਸ਼ਨ ਇਹਨੂੰ ਦੱਸਿਆ ਗਿਆ। ਇਸ ਨੀਤੀ ਦੀ ਫੁੱਲ ਫਾਰਮ ਹੈ, ਇਹਦਾ ਪੂਰਾ ਨਾਮ ਹੈ। ਹੁਣ ਜੀਓ ਦੇ ਜਿੰਨੇ ਵੀ ਨੰਬਰ ਚੱਲਦੇ ਹੈ, ਸਾਰੀਆਂ ਟੈਲੀਕਾਮ ਕੰਪਨੀਆਂ ਹੀ ਜਾਰੀ ਕਰਨਗੀਆਂ। ਜੀਓ ਨੇ ਸੇਵਾ ਸ਼ੁਰੂ ਕਰਤੀ। ਜੇ ਜਿੰਨੇ ਵੀ ਤੁਹਾਡੇ ਕੋਲ ਜੀਓ ਦੇ ਨੰਬਰ ਹੈ, ਤੁਹਾਡੇ ਕੋਲ ਨੰਬਰ ਸੇਵ ਹੈ ਨਹੀਂ, ਕਿਸੇ ਅਨਨੋਨ ਨੰਬਰ ਤੋਂ ਤੁਹਾਨੂੰ ਕਾਲ ਆ ਗਈ, ਉਹ ਬੰਦੇ ਦਾ ਤੁਹਾਨੂੰ ਅਸਲੀ ਨਾਂ ਸਕਰੀਨ ਤੇ ਸ਼ੋਅ ਹੋਊਗਾ ਅਨਨੋਨ ਨੰਬਰ ਦਾ, ਵੀ ਆਹ ਨੰਬਰ ਹੈ, ਇਸ ਨੰਬਰ ਵਾਲੇ ਬੰਦੇ ਦਾ ਨਾਮ ਆ ਹੈ। ਉਹਦਾ ਉਹ ਨੰਬਰ ਸ਼ੋਅ ਹੋਊਗਾ ਜਿਹੜਾ ਨੰਬਰ ਉਹਨੇ ਆਪਣਾ ਕੋਈ ਆਈਡੀ ਪ੍ਰੂਫ ਦੇ ਕੇ ਲਿਆ, ਜੋ ਉਸ ਆਈਡੀ ਪ੍ਰੂਫ ਤੇ ਨਾਮ ਹੈ, ਮਤਲਬ ਬੰਦੇ ਦਾ ਅਸਲੀ ਨਾਮ ਸ਼ੋਅ ਹੋਊਗਾ। ਤਾਂ ਇਹ ਟਰਾਈ ਕੰਪਨੀ ਦੇ ਵੱਲੋਂ, ਜਿਹਨੂੰ Telecom Regulatory Authority of India ਕਹਿੰਦੇ ਆ, ਇਹਨੇ ਕੁਝ ਕੁ ਮਹੀਨੇ ਪਹਿਲਾਂ ਮੈਂ ਅਪਡੇਟ ਦਿੱਤੀ ਸੀਗੀ, ਸਾਰੀਆਂ ਟੈਲੀਕਾਮ ਕੰਪਨੀਆਂ ਨੂੰ ਹੁਕਮ ਜਾਰੀ ਕੀਤੇ ਸੀ। ਇਹ ਕਿਉਂ ਕੀਤਾ ਗਿਆ? ਕਿਉਂਕਿ ਧੋਖਾਧੜੀ ਬਹੁਤ ਵੱਧ ਰਹੀ ਹੈ, ਪਤਾ ਨਹੀਂ ਲੱਗਦਾ ਕਿਹੜੇ ਬੰਦੇ ਦੀ ਕਾਲ ਆ ਜਾਂਦੀ ਹੈ, ਨਾ ਉਹਦਾ ਕੋਈ ਨਾਂ ਉੱਥੇ ਪਤਾ ਲੱਗਦਾ। ਤਾਂ ਇਹਨਾਂ ਚੀਜ਼ਾਂ ਨੂੰ ਜਾਣਨ ਲਈ ਟਰੂ ਕਾਲਰ ਹਰ ਇੱਕ ਨੇ ਆਪਣੇ ਮੋਬਾਈਲ ਦੇ ਵਿੱਚ ਇੰਸਟਾਲ ਹੈ ਜਿਹੜਾ ਕੀਤਾ ਹੋਇਆ। ਤਾਂ ਹੁਣ ਟਰੂ ਕਾਲਰ ਦੀ ਲੋੜ ਨਹੀਂ ਪੈਣੀ। ਟਰੂ ਕਾਲਰ ਤੋਂ ਇਹ ਚੀਜ਼ ਬਿਲਕੁਲ ਅਲੱਗ ਹੈ, ਟਰੂ ਕਾਲਰ ਅਲੱਗ ਹੈ ਤੇ ਇਹ ਨੀਤੀ ਅਲੱਗ ਹੈ। ਟਰੂ ਕਾਲਰ 'ਚ ਜਾਣ ਦੀ ਹੁਣ ਤੁਹਾਨੂੰ ਲੋੜ ਨਹੀਂ ਪੈਣੀ। ਹਾਂ, ਜੇ ਇਹ ਨੀਤੀ ਤੁਸੀਂ ਅਸੈਪਟ ਨਹੀਂ ਕਰਨਾ ਚਾਹੁੰਦੇ ਤਾਂ ਤੁਹਾਡੇ ਮੋਬਾਈਲ ਦੇ ਵਿੱਚ ਹੀ ਆਪਸ਼ਨ ਹੋਏਗੀ, ਇਸ ਨੂੰ ਤੁਸੀਂ ਡਿਸੇਬਲ ਕਰ ਸਕਦੇ ਹੋ। ਪਰ ਵਿਚਾਰ ਮੇਰਾ ਇਹੀ ਹੈ ਕਿ ਇਸ ਨੂੰ ਡਿਸੇਬਲ ਨਾ ਕਰਿਓ। ਕਿੱਥੇ ਆਪਾਂ ਨੇ ਇੱਕ ਐਪ ਇੰਸਟਾਲ ਕੀਤੀ ਹੈ, ਉਹਦੇ ਵਿੱਚ ਜਾਂਦੇ ਹਾਂ ਜਾਂ ਉਹਨੂੰ ਆਪਾਂ ਚੜ੍ਹਾਇਆ ਹੋਇਆ ਮੋਬਾਈਲ ਦੇ ਵਿੱਚ ਉਸ ਐਪ ਨੂੰ, ਉਹਦੇ ਜ਼ਰੀਏ ਦੇਖਦੇ ਹਾਂ, ਕਿੱਥੇ ਆਪਣੇ ਆਪ ਹੀ ਤੁਹਾਡੇ ਮੋਬਾਈਲ ਦੀ ਸਕਰੀਨ ਤੇ ਅਨਨੋਨ ਨੰਬਰ ਵਾਲੇ ਬੰਦੇ ਦਾ ਨਾਮ ਆ ਜਾਇਆ ਕਰੂਗਾ। ਤਾਂ ਟਰਾਈ ਕਰਕੇ ਦੇਖ ਲਿਓ, ਧਿਆਨ ਦਿਓ, ਜੇ ਤੁਹਾਨੂੰ ਅਨਨੋਨ ਨੰਬਰ ਤੋਂ ਫੋਨ ਆਇਆ ਜੀਓ ਸਿਮ ਤੇ, ਉਸ ਤੇ ਤੁਹਾਨੂੰ ਨਾਮ ਸ਼ੋਅ ਕਰੂਗਾ। ਤੁਸੀਂ ਕਹੋਗੇ ਵੀ ਆਹ ਕਿਹਦਾ ਨੰਬਰ ਹੈ, ਕਿਉਂਕਿ ਨਵਾਂ ਨਵਾਂ ਕੰਮ ਚੱਲਿਆ ਵਾ, ਉੱਤੇ ਨੂੰ ਪਤਾ ਨਹੀਂ ਵੀ ਮੈਂ ਤਾਂ ਇਹ ਸੇਵ ਨੰਬਰ ਕੀਤਾ ਨਹੀਂ, ਇਹ ਨਾਮ ਕਿਵੇਂ ਸ਼ੋਅ ਕਰੀ ਜਾਂਦਾ। ਤੁਸੀਂ ਇੱਕ ਵਾਰ ਕਨਫਿਊਜ਼ ਹੋਵੋਗੇ। ਤਾਂ ਜੀਓ ਤੇ ਸਰਵਿਸ ਸ਼ੁਰੂ ਹੋ ਗਈ, ਬਾਕੀ ਏਅਰਟੈਲ, ਵੋਡਾਫੋਨ ਆਈਡੀਆ, ਇਹਨਾਂ ਸਾਰਿਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਜਾਊਗੀ, ਹੋਊ ਇਹ ਸਾਰਿਆਂ ਤੇ ਹੀ। ਹੁਣ ਟਰੂ ਕਾਲਰ ਦੀ ਲੋੜ ਨਹੀਂ ਪੈਣੀ। ਬਾਕੀ ਅੱਗੇ ਜੋ ਨਵੀਂ ਜਾਣਕਾਰੀ ਆਊ, ਸਮੇਂ ਸਿਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਹੋਰ ਇਸੇ ਤਰ੍ਹਾਂ ਤੁਹਾਨੂੰ ਵੀਡੀਓਜ਼ ਮਿਲਦੀਆਂ ਰਹਿਣ।